ਮੈਂ ਇਹੀ ਪੁੱਛ ਰਿਹਾ ਕਿ 56 inch ਵਾਲੀ ਛਾਤੀ ਕਦ ਕੰਮ ਆਉਣੀ ਹੈ, ਕਦ ਇਹ ਚੀਜ਼ਾਂ ਰੁਕਣੀਆਂ ਹੈ? 10 ਸਾਲ ਹੋ ਗਏ, 6 ਮਹੀਨੇ ਬਾਅਦ ਸਾਡੇ 10-20 ਬੰਦੇ ਮਾਰੇ ਜਾਂਦੇ ਆ ਜਾਂ ਸਾਡੇ ਫੌਜੀ ਮਾਰੇ ਜਾਂਦੇ ਆ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਔਰ ਕੇਂਦਰ ਸਰਕਾਰ ਫੇਲ ਹੈ ਕਿ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਅੰਬੇਦਕਰ ਸਾਹਿਬ ਦੇ ਬੁੱਤਾਂ ਤੇ ਹਮਲੇ ਹੋ ਰਹੇ, ਉਹਦੀ ਲੜੀ ਦੇ ਵਿੱਚ ਹੀ ਇਹ ਬੰਬ ਧਮਾਕੇ ਹੋ ਰਹੇ ਹੈ। ਇਹਨਾਂ ਦਾ ਕੋਈ ਕਨੈਕਸ਼ਨ ਪਾਕਿਸਤਾਨ ਨਾਲ ਨਹੀਂ, ਇਹ ਸਾਡੇ ਦਿੱਲੀ ਦੇ ਨਾਲ ਕਨੈਕਸ਼ਨ ਮੈਨੂੰ ਜ਼ਿਆਦਾ ਦਿਖ ਰਿਹਾ, ਲੱਗ ਰਿਹਾ।
ਕਦੋਂ ਕੰਮ ਆਵੇਗਾ 56 inch ਦਾ ਸੀਨਾ? 6 ਮਹੀਨੇ ਬਾਅਦ ਸ਼ਹੀਦ ਹੋ ਰਹੇ ਜਵਾਨ। 10 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸੱਤਾ ਵਿੱਚ ਆਇਆਂ ਨੂੰ, ਹਾਲੇ ਤੱਕ ਕੇਂਦਰ ਦੇ ਕੋਲੋਂ ਅਜਿਹੀਆਂ ਘਟਨਾਵਾਂ ਤੇ ਕੰਟਰੋਲ ਨਹੀਂ ਹੋ ਰਿਹਾ। ਪਹਿਲਗਾਮ ਵਿੱਚ ਹੋਏ ਹਮਲੇ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਉਹ ਘੇਰਦੇ ਹੋਏ ਨਜ਼ਰ ਆਏ ਤੇ ਉਹਨਾਂ ਵੱਲੋਂ ਕੀਤੀ ਗਈ ਹਾਈ ਲੈਵਲ ਮੀਟਿੰਗ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਨੇ ਆਖਿਆ ਕਿ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੇ ਲਈ ਇਹ ਸੋਚੀਆਂ ਸਮਝੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਹਨ।
ਮੈਂ ਇਸ ਗੱਲ ਤੋਂ ਬੜਾ ਦੁਖੀ ਹਾਂ ਕਿ ਬਹੁਤ ਹੀ ਮਾੜੀਆਂ ਘਟਨਾਵਾਂ ਲਾਅ ਐਂਡ ਆਰਡਰ ਨੂੰ ਲੈ ਕੇ ਹੋ ਰਹੀਆਂ। ਜਿੱਥੇ ਪੰਜਾਬ ਦੇ ਲਾਅ ਐਂਡ ਆਰਡਰ ਦਾ ਬੜਾ ਮਾੜਾ ਹਾਲ ਹੈ, ਉੱਥੇ ਜਿਹੜੀ ਇਹ ਜੰਮੂ ਕਸ਼ਮੀਰ 'ਚ ਘਟਨਾ ਹੋਈ ਹੈ, ਇਹ ਬਿਲਕੁਲ ਨਿੰਦਣਯੋਗ ਹੈ ਤੇ ਬਹੁਤ ਹੀ ਮਾੜੀ ਹੈ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਉਹ ਵਿਜੀਲੈਂਟ ਰਹੇ, ਆਪਣੀ ਇੰਟੈਲੀਜੈਂਸ ਨੂੰ ਤਕੜਾ ਕਰੇ ਤੇ ਐਦਾਂ ਦੀਆਂ ਘਟਨਾਵਾਂ ਨਾ ਵਾਪਰਨ ਤਾਂ ਉਹਦੀ ਇਹ ਇਨਸ਼ੋਰ ਕਰਨਾ ਚਾਹੀਦਾ ਹੈ।
तो उसके बाद ये घटना हुई और दूसरी तरफ उपराष्ट्रपति आए हुए हैं अमेरिका।
ਮੈਂ ਤਾਂ ਇਹੀ ਪੁੱਛ ਰਿਹਾ ਕਿ 56 inch ਵਾਲੀ ਛਾਤੀ ਕਦ ਕੰਮ ਆਉਣੀ ਹੈ, ਕਦ ਇਹ ਚੀਜ਼ਾਂ ਰੁਕਣੀਆਂ ਹੈ? 10 ਸਾਲ ਹੋ ਗਏ, 6 ਮਹੀਨੇ ਬਾਅਦ ਸਾਡੇ 10-20 ਬੰਦੇ ਮਾਰੇ ਜਾਂਦੇ ਆ ਜਾਂ ਸਾਡੇ ਫੌਜੀ ਮਾਰੇ ਜਾਂਦੇ ਆ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਔਰ ਕੇਂਦਰ ਸਰਕਾਰ ਫੇਲ ਹੈ, ਉਹ ਰੋਕ ਨਹੀਂ ਪਾ ਰਹੀ।
गृह मंत्री या प्रधानमंत्री से इस बारे में बात होगी, संसद में मुद्दा उठाया जाएगा?
नहीं, संसद में जरूर उठाएंगे, लेकिन उनको भी चाहिए कि इसको ठीक करे यार, ये कोई बात थोड़ो है। मतलब नहीं कंट्रोल हो रहा है।
पंजाब
ਮੈਂ ਪਹਿਲਾਂ ਵੀ ਕਿਹਾ ਹੈ ਕਿ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਤੇ ਉਹਦੀ ਲੜੀ ਵਿੱਚ ਇਹ ਅੰਬੇਦਕਰ ਸਾਹਿਬ ਦੇ ਬੁੱਤਾਂ ਤੇ ਹਮਲੇ ਹੋ ਰਹੇ, ਉਹਦੀ ਲੜੀ ਦੇ ਵਿੱਚ ਹੀ ਇਹ ਬੰਬ ਧਮਾਕੇ ਹੋ ਰਹੇ ਹੈ। ਇਹਨਾਂ ਦਾ ਕੋਈ ਕਨੈਕਸ਼ਨ ਪਾਕਿਸਤਾਨ ਨਾਲ ਨਹੀਂ, ਇਹ ਸਾਡੇ ਦਿੱਲੀ ਦੇ ਨਾਲ ਕਨੈਕਸ਼ਨ ਮੈਨੂੰ ਜ਼ਿਆਦਾ ਦਿਖ ਰਿਹਾ, ਲੱਗ ਰਿਹਾ। ਸੋ ਇਸ ਨੂੰ ਘੋਖ ਕਰਨੀ ਚਾਹੀਦੀ ਹੈ। ਮੈਂ ਇਸ ਗੱਲ ਤੋਂ ਬੜਾ ਦੁਖੀ ਹਾਂ ਕਿ ਬਹੁਤ ਹੀ ਮਾੜੀਆਂ ਘਟਨਾਵਾਂ ਲਾਅ ਐਂਡ ਆਰਡਰ ਨੂੰ ਲੈ ਕੇ ਹੋ ਰਹੀਆਂ। ਜਿੱਥੇ ਪੰਜਾਬ ਦੇ ਲਾਅ ਐਂਡ ਆਰਡਰ ਦਾ ਬੜਾ ਮਾੜਾ ਹਾਲ ਹੈ, ਉੱਥੇ ਜਿਹੜੀ ਇਹ ਜੰਮੂ ਕਸ਼ਮੀਰ 'ਚ ਘਟਨਾ ਹੋਈ ਹੈ, ਇਹ ਬਿਲਕੁਲ ਨਿੰਦਣਯੋਗ ਹੈ ਤੇ ਬਹੁਤ ਹੀ ਮਾੜੀ ਹੈ।
ਕੇਂਦਰ ਸਰਕਾਰ ਨੂੰ ਚਾਹੀਦਾ ਕਿ ਉਹ ਵਿਜੀਲੈਂਟ ਰਹੇ, ਆਪਣੀ ਇੰਟੈਲੀਜੈਂਸ ਨੂੰ ਤਕੜਾ ਕਰੇ ਤੇ ਐਦਾਂ ਦੀਆਂ ਘਟਨਾਵਾਂ ਨਾ ਵਾਪਰਨ ਤਾਂ ਉਹਦੀ ਇਹ ਇਨਸ਼ੋਰ ਕਰਨਾ ਚਾਹੀਦਾ।
तो उसके बाद ये घटना हुई और दूसरी तरफ उपराष्ट्रपति आए हुए हैं अमेरिका।
ਮੈਂ ਤਾਂ ਇਹੀ ਤਾਂ ਇਹੀ ਤਾਂ ਮੈਂ ਇਹੀ ਪੁੱਛ ਰਿਹਾ ਕਿ 56, ਮੈਂ ਇਸ ਗੱਲ ਤੋਂ ਬੜਾ ਦੁਖੀ ਹਾਂ ਕਿ ਬਹੁਤ ਹੀ ਮਾੜੀਆਂ ਘਟਨਾਵਾਂ ਲਾਅ ਐਂਡ ਆਰਡਰ ਨੂੰ ਲੈ ਕੇ ਹੋ ਰਹੀਆਂ। ਜਿੱਥੇ ਪੰਜਾਬ ਦੇ ਲਾਅ ਐਂਡ ਆਰਡਰ ਦਾ ਬੜਾ ਮਾੜਾ ਹਾਲ ਹੈ, ਉੱਥੇ ਜਿਹੜੀ ਇਹ ਜੰਮੂ ਕਸ਼ਮੀਰ 'ਚ ਘਟਨਾ ਹੋਈ ਹੈ, ਇਹ ਬਿਲਕੁਲ ਨਿੰਦਣਯੋਗ ਹੈ ਤੇ ਬਹੁਤ ਹੀ ਮਾੜੀ ਹੈ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਉਹ ਵਿਜੀਲੈਂਟ ਰਹੇ, ਆਪਣੀ ਇੰਟੈਲੀਜੈਂਸ ਨੂੰ ਤਕੜਾ ਕਰੇ ਤੇ ਐਦਾਂ ਦੀਆਂ ਘਟਨਾਵਾਂ ਨਾ ਵਾਪਰਨ ਤਾਂ ਉਹਦੀ ਇਹ ਇਨਸ਼ੋਰ ਕਰਨਾ ਚਾਹੀਦਾ।